ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪੰਥ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰ ਖਾਲਸਾ ਸਤ ਸੰਗਤ ਜੀਓ। ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਅਮਰ ਕਥਾ ਆਪਾਂ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰੂ ਦੇ ਪਾਵਨ ਜੀਵਨ ਵਿੱਚੋਂ, ਉਹਨਾਂ ਦੀ ਪਾਵਨ ਜੀਵਨ ਦੀ ਲੜੀ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਜੀਵਨ ਸਫਲ ਦੇ ਨਾਲ ਨਾਲ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ। ਪਿਆਰੋ, ਇਹਨਾਂ ਦੇ ਜਨਮ ਤੇ ਮਰਨ ਦਾ ਬਹੁਤ ਦੁੱਖ ਹੈ। ਇਸ ਕਰਕੇ ਜੂਨੀਆਂ ਦੇ ਜਨਮ ਮਰਨ ਦੇ ਦੁੱਖ ਤੋਂ ਆਪਾਂ ਛੁਟਕਾਰਾ ਪਾ ਲਈਏ, ਤੇ ਛੁਟਕਾਰਾ ਪਾਉਣ ਦਾ ਸਾਧਨ ਵੀ ਇੱਕੋ ਹੀ ਹੈ ਪਿਆਰਿਓ, ਗੁਰੂ ਦੇ ਹੁਕਮ ਅੰਦਰ ਚੱਲਣਾ, ਗੁਰੂ ਦੇ ਹੁਕਮ ਅੰਦਰ ਚੱਲਣਾ।
ਜੋ ਗੁਰ ਕਹੇ ਸੋ ਭਲ ਕਰ ਮਾਨੇ। ਜੋ ਗੁਰੂ ਕਵੇ ਸਾਨੂੰ ਕਹਿ ਰਿਹਾ ਏ, ਉਹਨੂੰ ਸੱਚ ਕਰਕੇ ਭਲਾ ਕਰਕੇ ਮੰਨ ਲੈਣਾ। ਤਾਂ ਹੀ ਗੁਣਾਂ ਦੇ ਧਾਰਨੀ ਹੋ ਸਕਦੇ ਸੀ। ਤੇ ਜੇ ਕਿੰਤੂ ਪਰੰਤੂ ਕਿਤੇ ਹੋ ਜਾਵੇ, ਕਿਤੇ ਸ਼ੰਕਾ ਹੋ ਜਾਏ ਮਨ ਵਿੱਚ, ਤੇ ਫਿਰ ਉਹ ਕਦੇ ਨਾ ਕਦੇ ਬੰਦਾ ਡੋਲ ਸਕਦਾ ਹੈ। ਵੈਸੇ ਤੇ ਬੰਦਾ ਡੋਲਿਆ ਡਲਾਇਆ ਹੀ ਹੈ, ਥੋੜ੍ਹੀ ਥੋੜ੍ਹੀ ਚੀਜ਼ ਪਿੱਛੇ ਡੋਲ ਜਾਂਦਾ ਹੈ, ਥੋੜ੍ਹੀ ਥੋੜ੍ਹੀ ਚੀਜ਼ ਪਿੱਛੇ ਡੋਲ ਜਾਂਦਾ ਇਨਸਾਨ। ਗੁਰੂ ਨੂੰ ਫਿਰ ਇੱਕ ਰੱਖ ਲਾ, ਇੱਕ ਪਾਸੇ ਰੱਖ ਲੈਂਦਾ, ਆਪ ਇੱਕ ਪਾਸੇ ਹੋ ਜਾਂਦਾ। ਤੇ ਜਦੋਂ ਹੋ ਹੀ ਵੱਖਰੇ ਵੱਖਰੇ ਗਏ, ਤੇ ਹੁੰਦਿਆਂ ਹੋਇਆਂ ਸੰਬੰਧ ਵੀ ਸੰਬੰਧ ਗੁਰੂ ਨਾਲ ਟੁੱਟ ਗਿਆ। ਕਿਉਂ? ਗੁਰੂ ਨੂੰ ਪਾਸੇ ਰੱਖ ਕੇ ਤੇ ਆਪ ਆਪਣੀ ਮਰਜ਼ੀ ਨਾਲ ਕੰਮ ਕਰਨ ਲੱਗ ਗਿਆ, ਆਪ ਆਪਣੀ ਮਰਜ਼ੀ ਕਰਨ ਲੱਗ ਗਿਆ। ਤਕਰੀਬਨ ਪਾਤਸ਼ਾਹ ਸਾਨੂੰ ਰੋਜ਼ ਇਹੋ ਹੀ ਗੱਲ ਸਮਝਾਉਂਦੇ ਆ ਵੀ ਗੁਰੂ ਨਾਲੋਂ ਸੰਬੰਧ ਕਿਵੇਂ ਟੁੱਟ ਜਾਂਦੇ ਆ। ਹੁਣ ਆਪਾਂ ਵਿਚਾਰ ਆਪਣੇ ਪਹੁੰਚੇ ਸੀਗੇ ਕਿ ਇੱਕ ਪਾਸੇ ਔਰੰਗਜ਼ੇਬ ਚੱਲਿਆ ਦਿੱਲੀ ਤੋਂ, ਉਹਨੇ ਵੀ ਉਸ ਦੇ ਵਾਸਤੇ ਆਉਣਾ ਹੈ ਸਤਿਗੁਰਾਂ ਨੂੰ ਮਿਲਣ ਵਾਸਤੇ, ਦੱਖਣ ਵਾਲੇ ਪਾਸੇ, ਹਜ਼ੂਰ ਸਾਹਿਬ ਵਾਲੇ ਪਾਸੇ। ਇਧਰੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਹਜ਼ੂਰ ਹਜ਼ੂਰ ਸਾਹਿਬ ਵਾਲੇ ਪਾਸੇ ਨੂੰ, ਨੰਦੇੜ ਵਾਲੇ ਪਾਸੇ ਨੂੰ ਤੁਰ ਪਏ। ਤੇ ਸਤਿਗੁਰੂ ਜਦੋਂ ਸਰਸੇ ਦੀ ਜੂਹ ਚੋਂ ਨਿਕਲੇ, ਤੁਰੇ, ਤੇ ਜਿਸ ਡੱਲੇ ਨੂੰ ਆਪਾਂ ਬਹੁਤ ਵਡਿਆਇਆ ਪਿੱਛੇ ਵੀ ਬੜੀ ਸੇਵਾ ਕੀਤੀ ਉਹਨੇ, ਸਤਿਗੁਰਾਂ ਦੇ ਨਾਲ ਪੂਰੇ ਸੰਬੰਧ ਜੁੜ ਗਏ ਉਹਦੇ।
ਤੇ ਟੁੱਟੇ ਕਿਵੇਂ? ਹੁਣ ਪਿਆਰ ਦਾ ਮੋਹ, ਪਰਿਵਾਰ ਦਾ ਮੋਹ ਜਾਗ ਗਿਆ, ਰਾਜ ਸਤਾ ਦਾ ਮੋਹ ਜਾਗ ਗਿਆ। ਮੈਂ ਰਾਜਾ, ਮੈਂ ਬਾਦਸ਼ਾਹ, ਇੰਨੇ ਸੁੱਖ ਮੇਰੇ ਕੋਲ, ਪਰਿਵਾਰ ਨੂੰ ਕਿਵੇਂ ਛੱਡਾਂ, ਇਹਨਾਂ ਸੁੱਖਾਂ ਨੂੰ ਕਿਵੇਂ ਛੱਡਾਂ? ਭਾਵੇਂ ਮੈਂ ਗੁਰੂ ਦੇ ਨਾਲ ਵਾਅਦਾ ਕਰ ਲਿਆ, ਗੁਰੂ ਦੇ ਹੁਕਮ ਨੂੰ ਮੰਨ ਲਿਆ ਵੀ ਤੁਹਾਡੇ ਨਾਲ ਨੰਦੇੜ ਸਾਹਿਬ ਜਾਊਂਗਾ, ਪਰ ਮਨ ਡੋਲ ਗਿਆ ਹੁਣ। ਤੇ ਸਰਸੋਂ ਚੋ ਚੋਰੀ ਭੱਜ ਆਇਆ। ਸਰਸੋਂ ਰਾਤ ਨੂੰ ਚੋਰੀ ਭੱਜਿਆ, ਫਿਰ ਕੱਲਾ ਚੋਰੀ ਨਹੀਂ ਭੱਜਿਆ, ਨਾਲ ਆਪ ਦੇ ਨੌਕਰਾਂ ਚਾਕਰਾਂ ਨੂੰ ਵੀ ਲੈ ਆਇਆ। ਇੱਕ ਗੁਰੂ ਸਾਹਿਬ ਦੇ ਪਰਿਵਾਰ ਵਿੱਚੋਂ, ਕੁਲ ਵਿੱਚੋਂ ਵੀ ਸੀਗਾ, ਔਰ ਹੈ ਵੀ ਸ਼ੁਭ ਗੁਣਾਂ ਵਾਲਾ ਸੀਗਾ, ਉਹਨੂੰ ਵੀ ਨਾਲ ਲੈ। ਡੋਲਣ ਲੱਗੇ ਦਾ ਪਤਾ ਪਤਾ ਨਹੀਂ ਪਤਾ ਕਿੱਥੇ ਡੋਲ ਜਾਵੇ। ਖੈਰ, ਬਾਦਸ਼ਾਹ ਨੇ ਤੇ ਆਉਣਾ ਹੀ ਆਉਣਾ ਸੀ, ਚਾਹੇ ਡੱਲਾ ਚਲੇ ਗਿਆ ਤੇ ਚਾਹੇ ਹੋਰ ਵੀ ਚਲੇ ਜਾਂਦੇ, ਤੇ ਜਾਣਾ ਹੋਰਨਾਂ ਵੀ ਸੀਗਾ ਪਿਆਰਿਓ, ਹੋਰ ਵੀ ਬਹੁਤ ਗਏ। ਜਿਹੜਾ ਸਿੰਘ ਬੰਦੂਕ ਲੈ ਕੇ ਆਇਆ ਸੀ ਨਾ, ਰੂਪ ਸਿੰਘ, ਉਹਦਾ ਭਰਾ ਫਤਿਹ ਸਿੰਘ, ਭੱਜ ਇਹ ਵੀ ਗਏ। ਮੁੱਕਦੀ ਗੱਲ ਕਰੋ ਕਿ ਬਾਲਵੇ ਵਾਲੇ, ਬਰਾੜ ਵਗੈਰਾ ਜਿੰਨੇ ਸੀਗੇ ਆਪਣੇ ਆਪ ਨੂੰ ਗੁਰੂ ਦੇ ਨਾਲ ਜੁੜੇ ਹੋਏ, ਉਹ ਸਾਰੇ ਭੱਜ ਗਏ। ਸਤਿਗੁਰੂ ਜੀ ਸੁਹਾਵਾ ਸਾਹਿਬ ਆ ਗਏ। ਸੁਹਾਵਾ ਤੋਂ ਆਪਾਂ ਅੱਗੇ ਚੱਲੇ, ਚੱਲ ਚੱਲਣਾ ਹੁਣ। ਸੁਹਾਵੇ ਤੋਂ ਪਾਤਸ਼ਾਹ ਜੀ ਰਾਮ ਤਰ ਰਾਮਪੁਰੇ ਪਹੁੰਚੇ। ਉੱਥੇ ਕੁਝ ਚਿਰ ਚਿਰ ਪੜਾਅ ਕੀਤਾ ਪਾਤਸ਼ਾਹ ਨੇ, ਕੁਝ ਚਿਰ। ਉੱਥੋਂ ਕਲਾਇਤ ਵਾਲੇ ਰਾਜੇ ਨੂੰ ਪਤਾ ਲੱਗਾ, ਸ਼ਿਵ ਪ੍ਰਤਾਪ ਉਹਦਾ ਨਾਮ ਸੀਗਾ, ਉਹਨੂੰ ਪਤਾ ਲੱਗਾ ਵੀ ਸਤਿਗੁਰੂ ਤੇ ਦੱਖਣ ਵਾਲੇ ਪਾਸੇ ਨੂੰ ਸਾਡੇ ਵਾਲੇ ਪਾਸੇ ਨੂੰ ਆ ਰਹੇ ਆ, ਤੇ ਉਹਨਾਂ ਨੇ ਆਉਣਾ ਤਾਂ ਹੈ ਹੀ ਆ, ਜਾਣਾ ਤੇ ਇਸੇ ਰਸਤੇ ਹੀ ਉਹਨਾਂ ਨੇ, ਤੇ ਹੋਵੇ ਨਾ ਮੈਂ ਸਤਿਕਾਰ ਵਜੋਂ ਅੱਗੇ ਜਾਵਾਂ।
ਇਸੇ ਤਰ੍ਹਾਂ ਸਤਿਕਾਰ ਵਜੋਂ ਹੀ ਡੱਲਾ ਵੀ ਗਿਆ ਸੀਗਾ, ਤਿੰਨ ਚਾਰ ਸੌ ਆਪਣੇ ਫੌਜੀ ਲੈ ਕੇ ਨਾ, ਤੇ ਡੱਲਾ ਵੀ ਬੜੇ ਸਤਿਕਾਰ ਨਾਲ ਲੈ ਕੇ ਆਇਆ ਸੀਗਾ ਸਭ ਕੋਈ ਤਲਵੰਡੀ ਸਤਿਗੁਰਾਂ ਨੂੰ। ਅੱਜ ਕਲੈਤ ਵਾਲਾ ਸ਼ਿਵ ਪ੍ਰਤਾਪ ਇਹ ਵੀ ਬੜੇ ਚਾਅ ਦੇ ਨਾਲ ਅੰਦਰੋਂ ਪ੍ਰੇਮ ਨਾਲ ਭਿੱਜਿਆ ਹੋਇਆ, ਇਹ ਵੀ ਪੰਜ ਸੌ ਆਪਣੇ ਫੌਜੀ ਨਾਲ ਲੈ ਕੇ ਸਤਿਕਾਰ ਵਜੋਂ ਸਤਿਗੁਰਾਂ ਨੂੰ ਲੈਣ ਵਾਸਤੇ ਗਿਆ।